Lok Sabha elections ਦੇ ਨਤੀਜੇ ਨ- ਜਿਹੜੇ ਆਉਣ ਦੀ ਸਭ ਨੂੰ ਉਡੀਕ ਹੈ, ਤਾਂ ਉਸ ਤੋਂ ਪਹਿਲਾਂ ਦੱਸ ਦਈਏ ਕਿ ਮੋਹਾਲੀ ਔਰ ਖਰੜ ਦੀਆਂ ਜਿਹੜੀਆਂ ਇਲੈਕਸ਼ਨਸ ਹੋਈਆਂ ਨੇ, ਉਹਨਾਂ ਚੋਣਾਂ ਦੀ ਗਿਣਤੀ ਖੁ- ਅ, ਪੋਲੀਟੈਕਨੀਕਲ ਕਾਲਜ ਖਰੜ ਦੇ ਖੂਨੀ ਮਾਜਰਾ ਪਿੰਡ ਦੇ ਵਿੱਚ ਹੋਵੇਗੀ। ਤਾਂ ਮੇਰੇ ਪਿੱਛੇ ਤਸਵੀਰਾਂ ਅ, ਤੁਸੀਂ ਦੇਖ ਸਕਦੇ ਹੋ, ਇਸੇ ਅ, ਜਿਹੜਾ ਟੈਕਨੀਕਲ ਯੂਨੀਵਰਸਿਟੀ ਦਾ ਜਿਹੜਾ ਕੈਂਪਸ ਹੈ, ਇਸ ਦੇ ਵਿੱਚ ਅ, ਵੋਟਾਂ ਦੀ ਗਿਣਤੀ ਹੋਣੀ ਆ। ਉਸ ਤੋਂ ਪਹਿਲਾਂ ਹੀ ਪੁਲਿਸ ਨੇ ਕਿੰਨੇ ਅ, ਕਰੜੇ ਪ੍ਰਬੰਧ ਕੀਤੇ ਨੇ, ਇਹ ਵੀ ਦੱਸ ਦਈਏ ਕਿ ਲਗਭਗ ਚਾਰ ਲੇਅਰਾਂ ਦੇ ਵਿੱਚ ਇਹ ਪੂਰੀ ਅ, ਜਿਹੜੀ ਬੈਰੀਕੇਡਿੰਗ ਇਸ ਤਰ੍ਹਾਂ ਕੀਤੀ ਹੁੰਦੀ ਹੈ। ਸਭ ਤੋਂ ਪਹਿਲਾਂ ਪੰਜਾਬ ਪੁਲਿਸ ਦੀ ਅ, ਜ਼ਿੰਮੇਵਾਰੀ ਹੈ, ਉਸ ਤੋਂ ਅਗਲੋਂ ਨਾਲ ਦੀ ਨਾਲ ਅ, ਵੱਖ-ਵੱਖ ਜਿਹੜੀਆਂ ਏਜੰਸੀਆਂ ਨੇ ਉਸ ਦੀ ਜ਼ਿੰਮੇਵਾਰੀ ਦੇ ਨਾਲ ਪੂਰੀ counting ਕੀਤੀ ਜਾਣੀ ਹੈ। ਤਾਂ ਅ, ਨਾਲ ਦੀ ਨਾਲ ਦੱਸ ਦਈਏ ਕਿ ਚਾਰ ਤਰੀਕ ਨੂੰ, ਯਾਨੀ ਸਵੇਰੇ ਅੱਠ ਵਜੇ, ਕੱਲ੍ਹ ਸਵੇਰੇ ਅੱਠ ਵਜੇ ਤੋਂ ਇਹ ਗਿਣਤੀ ਸ਼ੁਰੂ ਹੋਵੇਗੀ, ਅ, ਜਿਸ ਤੋਂ ਪਹਿਲਾਂ ਪੂਰੇ ਕਰੜੇ ਪ੍ਰਬੰਧ ਪੰਜਾਬ ਪੁਲਿਸ ਵੱਲੋਂ ਵੀ ਕੀਤੇ ਗਏ ਨੇ। ਤਾਂ ਹਰੇਕ ਜਿਹੜਾ ਅ, ਆਉਣ ਵਾਲਾ ਇਸ ਸਟਰੋਂਗ ਰੂਮ ਦੇ ਵਿੱਚ ਜਿਹੜਾ ਆਉਣ ਵਾਲਾ ਵਿਅਕਤੀ, ਉਸ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ, ਲਿਖਤੀ ਰੂਪ ਦੇ ਵਿੱਚ ਉਸ ਦੀ ਅ, ਪੂਰੀ ਪੜਤਾਲ ਹੋ ਰਹੀ ਹੈ ਕਿ ਉਹ ਕਿਸ ਜਗ੍ਹਾ ਤੋਂ ਆਇਆ ਔਰ ਕਿੱਥੇ ਜਾਣਾ। ਤਾਂ ਇਸ ਬਾਬਤ ਅ, ਜੇਕਰ ਗੱਲ ਕਰ ਲਈਏ ਤਾਂ ਲਗਭਗ ਹਰੇਕ ਸਟਰੋਂਗ ਰੂਮ ਦੇ ਵਿੱਚ ਚੌਦਾਂ ਟੇਬਲ ਲਗਾਏ ਜਾਣਗੇ, ਤਾਂ ਹਾਲ ਦੇ ਵਿੱਚ ਚੌਦਾਂ ਟੇਬਲ ਲਗਾਏ ਜਾਣਗੇ ਔਰ ਇਹ ਹਰੇਕ ਸਟਰੋਂਗ ਰੂਮ ਦੇ ਵਿੱਚ ਇਸੇ ਹੀ ਪ੍ਰੋਸੈਸ ਦੇ ਨਾਲ ਗਿਣਤੀ ਕੀਤੀ ਜਾਣੀ ਹੈ ਕਿ ਜਿੱਥੇ ਜਿੱਥੇ ਵੀ ਸਟਰੋਂਗ ਰੂਮ ਬਣਾਏ ਗਏ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਵੱਲੋਂ, ਤਾਂ ਉੱਥੇ ਉੱਥੇ ਹਰੇਕ ਅ, ਤਰ੍ਹਾਂ ਜਿਹੜੇ ਚੌਦਾਂ ਟੇਬਲ ਲਗਾਏ ਜਾਣਗੇ। ਉਸ ਤੋਂ ਬਾਅਦ ਜਿੰਨੇ ਵੀ ਉਮੀਦਵਾਰਾਂ ਨੇ ਵੋਟ ਪਾਈ ਹੈ ਤਾਂ ਉਸ ਦੀ ਵੋਟ ਦੀ ਜਿਹੜੀ counting ਹੋਵੇਗੀ। ਤਾਂ ਉਸ ਤੋਂ ਪਹਿਲਾਂ ਪੁਲਿਸ ਨੇ ਕਿਸ ਤਰੀਕੇ ਦੇ ਪ੍ਰਬੰਧ ਕੀਤੇ ਨੇ? ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਮੁਤਾਬਕ ਵੱਖ-ਵੱਖ ਜਿਹੜੇ ਸਟਰੋਂਗ ਰੂਮ ਬਣਾਏ ਗਏ ਨੇ, ਉੱਥੇ ਚਾਰ ਅ, ਜਿਹੜੀਆਂ ਤਿਆਂ ਨੇ। ਸਭ ਤੋਂ ਪਹਿਲਾਂ ਪੰਜਾਬ ਪੁਲਿਸ ਦਾ ਪਹਿਰਾ ਉਸ ਜਗ੍ਹਾ ਦੇ ਉੱਪਰ ਲਗਾਇਆ ਜਾਂਦਾ ਹੈ ਕਿ ਕੋਈ ਵੀ ਜਿਹੜਾ ਅ, ਅਣਅਧਿਕਾਰਤ ਬੰਦਾ ਆਉਂਦਾ ਹੈ ਜਾਂ ਵਿਅਕਤੀ ਆਉਂਦਾ ਹੈ ਤਾਂ ਉਸ ਦੀ ਪੂਰਨ ਤਰੀਕੇ ਦੇ ਨਾਲ ਜਾਂਚ ਪੜਤਾਲ ਹੋਵੇ, ਲਿਖਤੀ ਰੂਪ ਦੇ ਵਿੱਚ ਉਸ ਦੀ ਡਿਟੇਲ ਲਿਖੀ ਜਾਂਦੀ ਹੈ। ਤਾਂ ਦੂਸਰੀ ਤਰਫ ਉਸ ਤੋਂ ਅੱਗੇ ਅ, ਜਿਹੜੇ ਪੁਲਿਸ ਤੋਂ ਇਲਾਵਾ ਵੱਖ-ਵੱਖ ਏਜੰਸੀਆਂ ਜਿਹੜੀਆਂ ਨੇ ਉਹਨਾਂ ਦੀ ਪਹਿਰੇ ਰੱਖੇ ਜਾਂਦੇ ਨੇ। ਫਿਰ ਅਖੀਰ ਤੇ ਜਿੱਥੇ ਸਟਰੋਂਗ ਰੂਮ, ਜਿੱਥੇ ਈਵੀਐਮ ਮਸ਼ੀਨਾਂ ਔਰ ਸੀਵੀ ਪੀਟੀ ਮਸ਼ੀਨਾਂ ਜਿਹੜੀਆਂ ਪਈਆਂ ਹੁੰਦੀਆਂ ਨੇ, ਤਾਂ ਉਸਦੇ ਅ, ਰਹਿਨਮਾਈ ਜੇ ਗੱਲ ਕਰ ਲਈਏ ਤਾਂ ਜਿਹੜਾ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਦੀ ਹੁੰਦੀ ਹੈ, ਤਾਂ ਉਸ ਦੀ ਅਗਵਾਈ ਦੇ ਵਿੱਚ ਅੱਗੋਂ ਐਸਡੀਐਮ ਔਰ ਡੀਐਮ ਲੈਵਲ ਤੇ ਜਿਹੜੇ ਅਧਿਕਾਰੀ ਨੇ ਉਹਨਾਂ ਨੂੰ ਅੰਦਰ ਲਗਾਇਆ ਜਾਂਦਾ। ਤਾਂ ਸਟਰੋਂਗ ਰੂਮ ਤੋਂ ਜਾਣ ਤੋਂ ਪਹਿਲਾਂ ਜੇਕਰ ਗੱਲ ਕਰੀਏ ਤਾਂ ਕਰੀਬ ਚਾਰ ਤਰ੍ਹਾਂ ਦੇ ਸੁਰੱਖਿਆ ਦੇ ਪਹਿਰੇ ਲਗਾਏ ਜਾਂਦੇ ਨੇ। ਉਸ ਤੋਂ ਬਾਅਦ ਅਖੀਰ ਤੱਕ ਜਿਹੜਾ ਬੀਐਸਐਫ ਔਰ ਸੀਆਰਪੀਐਫ ਦੇ ਅਧਿਕਾਰੀ ਜਿਹੜੇ ਨੇ ਉਹ ਅ, ਉਹਨਾਂ ਮਸ਼ੀਨਾਂ ਦੀ ਸੁਰੱਖਿਆ ਕਰਦੇ ਨੇ, ਰੱਖਿਆ ਕਰਦੇ ਨੇ। ਔਰ ਨਾਲ ਦੀ ਨਾਲ ਇਹ ਵੀ ਦੱਸ ਦਈਏ ਕਿ ਉਹਨਾਂ ਮਸ਼ੀਨਾਂ ਤੱਕ ਪਹੁੰਚਣਾ ਇੰਪੋਸੀਬਲ ਜਾਂ ਕਹਿ ਲਈਏ ਵੀ ਅ, ਕੇਵਲ ਡੀਐਮ ਲੈਵਲ ਦੇ ਅਧਿਕਾਰੀ ਜਾਂ ਫਿਰ ਜਦੋਂ ਹੁਣ ਕੱਲ੍ਹ ਸਵੇਰੇ ਇਹ ਪੂਰਾ counting ਆਰੰਭ ਹੋਣੀ ਹੈ ਸਵੇਰੇ ਅੱਠ ਵਜੇ ਤੋਂ, ਤਾਂ ਉਸ ਵੇਲੇ ਹੀ ਕੇਵਲ ਅੰਦਰ ਅਧਿਕਾਰੀ ਜਾ ਸਕਦੇ ਨੇ ਤੇ ਉਸ ਤੋਂ ਪਹਿਲਾਂ ਜਿਹੜਾ ਸਟਰੋਂਗ ਰੂਮ ਦੇ ਦਰਵਾਜ਼ੇ ਨੇ ਉਸ ਨੂੰ ਹਮੇਸ਼ਾ ਅ, ਜਿਹੜੇ ਬੰਦ ਕੀਤੇ ਜਾਂਦੇ ਨੇ। Counting ਤੋਂ ਬਾਅਦ ਮਸ਼ੀਨਾਂ ਜਿਹੜੀਆਂ ਨੇ ਇੱਕੋ ਜਗ੍ਹਾ ਦੇ ਉੱਪਰ ਅ, ਰੱਖੀਆਂ ਜਾਣਗੀਆਂ। ਤਾਂ ਇਸ ਦੇ ਨਾਲ ਦੱਸ ਦਈਏ ਕਿ ਐਸਡੀਐਮ ਲੈਵਲ ਦੇ ਅਧਿਕਾਰੀ ਔਰ ਮੌਜੂਦਾ ਜਿਹੜੇ ਐਸਐਸਪੀ ਤੋਂ ਅਧਿ ਇਲਾਵਾ ਐਸਪੀ ਲੈਵਲ ਦੇ ਅਧਿਕਾਰੀ ਵੱਲੋਂ ਵੀ ਇਸ ਦੀ ਸੁਰੱਖਿਆ ਜਿਹੜੀ ਆ ਉਹ ਸੂਬਾ ਪੁਲਿਸ ਦੀ ਵੱਲੋਂ ਕੀਤੀ ਜਾਂਦੀ ਹੈ। ਤਾਂ ਉਸ ਦੇ ਨਾਲ ਨਾਲ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਮੁਤਾਬਕ ਜਿਹੜੇ ਬਾਹਰਲੀ ਸੂਬਿਆਂ ਤੋਂ ਪੁਲਿਸ ਫੋਰਸ ਕੈਂਪਸ ਦੇ ਵਿੱਚ ਮੰਗਾਈ ਜਾਂਦੀ ਹੈ, ਤਾਂ ਉਸ ਮੁਤਾਬਕ ਹੀ ਇਸ ਪੂਰੇ ਕਰੜੇ ਪਹਿਰੇ ਦੇ ਵਿੱਚ ਈਵੀਐਮ ਮਸ਼ੀਨਾਂ ਜਿਹੜੀਆਂ ਨੇ ਉਹ ਰੱਖੀਆਂ ਜਾਂਦੀਆਂ ਨੇ। ਇਸ ਤਰ੍ਹਾਂ ਹੀ ਜਦੋਂ ਵੀ ਕੋਈ ਅਧਿਕਾਰੀ ਬਾਹਰੋਂ ਗੇਟ ਤੋਂ ਅੰਦਰ ਦਾਖਲ ਹੁੰਦਾ ਹੈ ਤਾਂ ਉਸ ਦੀ ਪੂਰਨ ਤੌਰ ਦੇ ਉੱਪਰ ਲਿਖਤ ਪੜਤ ਕੀਤੀ ਜਾਂਦੀ ਹੈ, ਰਜਿਸਟਰ ਦੇ ਵਿੱਚ ਐਂਟਰੀ ਕੀਤੀ ਜਾਂਦੀ ਹੈ ਔਰ ਨਾਲ ਦੀ ਨਾਲ ਇਹ ਐਂਟਰੀ ਲਗਭਗ ਚਾਰ ਜਗ੍ਹਾ ਦੇ ਉੱਪਰ ਕੀਤੀ ਜਾਂਦੀ ਹੈ। ਔਰ ਉੱਥੇ ਹੀ ਜੇਕਰ ਗੱਲ ਕਰੀਏ, ਕੇਵਲ ਸਰਕਾਰ ਦੀਆਂ ਗੱਡੀਆਂ ਜਿਹੜੀਆਂ ਪੰਜਾਬ ਸਰਕਾਰ ਦੀਆਂ ਗੱਡੀਆਂ ਨੇ, ਉਹਨਾਂ ਨੂੰ ਹੀ ਆਉਣ ਦੀ ਹਦਾਇਤ ਹੁੰਦੀ ਹੈ। ਉਹਨਾਂ ਉਹਨਾਂ ਦੇ ਬਕਾਇਦਾ ਸਟਿੱਕਰ ਲਿਖੇ ਜਾਂਦੇ ਨੇ ਕਿ ਲੋਕ ਸਭਾ ਇਲੈਕਸ਼ਨਸ ਦੀਆਂ ਇਹ ਆਫਿਸ ਸਟਾਫ ਦਾ ਜਿਹੜਾ ਹੈਗਾ ਡਿਊਟੀ ਕਰ ਰਹੇ ਨੇ, ਤਾਂ ਉਹ ਸਟਾਫ ਅੰਦਰ ਬਾਹਰ ਜਾ ਸਕਦਾ ਹੈ। ਤਾਂ ਇਸ ਦੇ ਵਿੱਚ ਵਿੱਚ ਪੂਰੀ ਨਿਗਰਾਨੀ ਜਿਹੜੀ ਹੈ ਉਹ ਪੰਜਾਬ ਪੁਲਿਸ ਸ਼ੁਰੂਆਤੀ ਪੱਖ ਤੋਂ ਕਰਦੀ ਔਰ ਉਸ ਦੇ ਅਗਲੇ ਬੰਨੇ ਬਾਕੀ ਜਿਹੜੀਆਂ ਏਜੰਸੀਆਂ ਨੇ, ਜਿਨ੍ਹਾਂ ਦੇ ਵਿੱਚ ਸੀਆਰਪੀਐਫ ਅਧਿਕਾਰੀ ਨੇ ਜਾਂ ਫਿਰ ਉਹਦੇ ਇਲਾਵਾ ਜਿਹੜੇ ਅਰਧ ਸੈਨਿਕ ਫੋਰਸ ਜਿਹੜੀ ਅੰਦਰ ਡਿਪਲੋਇਡ ਕੀਤੀ ਗਈ ਹੈ, ਤਾਂ ਉਹਨਾਂ ਦੇ ਤੌਰ ਦੇ ਉੱਪਰ ਇਹ ਪੂਰੀ ਡਿਟੇਲ ਲਿਖੀ ਜਾਂਦੀ ਹੈ, ਪਾਸ ਦੇਖੇ ਜਾਂਦੇ ਨੇ, ਤਾਂ ਪਾਸ ਦੇਖਣ ਤੋਂ ਉਪਰੰਤ ਉਹਨਾਂ ਨੂੰ ਹੀ ਅੰਦਰ ਜਿਹੜਾ ਭੇਜਿਆ ਜਾਂਦਾ ਹੈ। ਤਾਂ ਨਾਲ ਦੀ ਨਾਲ ਦੱਸ ਦਈਏ ਕਿ ਕੱਲ੍ਹ ਸਵੇਰੇ ਅੱਠ ਵਜੇ ਇਹ ਵੋਟਾਂ ਦੀ ਗਿਣਤੀ ਆਰੰਭ ਹੋਣੀ ਹੈ, ਤਾਂ ਉਸ ਤੋਂ ਪਹਿਲਾਂ ਪੁਲਿਸ ਵੱਲੋਂ ਪੂਰੇ ਕਰੜੇ ਪ੍ਰਬੰਧ ਕੀਤੇ ਗਏ ਨੇ। ਤਾਂ ਇਸ ਸਟਰੋਂਗ ਰੂਮ ਦੇ ਵਿੱਚ ਕਿਸੇ ਨੂੰ ਵੀ ਅੰਦਰ ਜਾਣ ਦੀ ਹਦਾਇਤ ਨਹੀਂ ਹੈ। ਤਾਂ ਜਿਹੜੇ ਆਫੀਸਰ ਨੇ ਉਹਨਾਂ ਨਾਲ ਵੀ ਗੱਲਬਾਤ ਕਰਦੇ। ਸਰ, ਇਹ ਲਿਖਤ ਪੜਤ ਇੱਥੇ ਕਿਹੜੀ ਕੀਤੀ ਜਾਂਦੀ, ਕਿਸ ਤਰ੍ਹਾਂ ਲਿਖਦੇ ਤੁਸੀਂ?
ਜਦੋਂ ਬੰਦਾ ਕੋਈ ਆਉਂਦਾ, ਐਡਰੈਸ ਉਹਦਾ ਉਹਦਾ ਵੀ ਕਿੱਥੇ ਕਿਆ ਕੰਮ ਹੈ, ਕਿੱਥੇ ਤੈਨੂੰ ਅੰਦਰ ਕੀ ਕਿਹੋ ਜਾਣਾ।
ਜੀ, ਮਤਲਬ ਹਰੇਕ ਨੂੰ ਅੰਦਰ ਨਹੀਂ ਜਾਣ ਦਿੱਤਾ ਜਾਂਦਾ?
ਨਹੀਂ ਨਹੀਂ।
ਹੋਰ ਜਿਵੇਂ ਇਲੈਕਸ਼ਨ ਸਟਾਫ ਹੋ ਗਿਆ ਜਿਨ੍ਹਾਂ ਦੀ ਡਿਊਟੀਆਂ ਲੱਗੀਆਂ ਨੇ, ਜਾਂ
ਇਲੈਕਸ਼ਨ ਸਟਾਫ ਦਾ ਕਾਰਡ ਉਹਨਾਂ ਹੁੰਦਾ, ਆਇਡੈਂਟੀ ਕਾਰਡ ਹੁੰਦਾ, ਉਹਨੂੰ ਜਾਣਦੇ।
ਹੋਰ ਹੋਰ ਕਿਹੜੇ ਕਿਹੜੇ ਆਫੀਸਰਸ ਨੇ ਜਿਹੜੇ ਅੰਦਰ ਜਾ ਸਕਦੇ ਨੇ?
ਅੰਦਰ ਜਿਵੇਂ ਆਪਣੇ ਪੁਲਿਸ ਅਫਸਰ ਹੈ, ਕੋਈ ਸਿਵਲ ਦੇ ਡੀਸੀ ਸਾਹਿਬ, ਏਡੀ ਸਾਹਿਬ ਵਗੈਰਾ ਵਗੈਰਾ, ਪਤਾ ਹੁੰਦਾ ਵੀ ਸਾਡੇ ਅਫਸਰ ਹੈਗੇ ਆ ਉਹਨਾਂ ਤੋਂ।
ਮਤਲਬ ਇੱਥੇ ਕਿੰਨੇ ਕੁ Layers ਦੇ ਵਿੱਚ ਸਿਕਿਉਰਿਟੀ ਜਿਹੜੀ ਹੈ, ਸਭ ਤੋਂ ਪਹਿਲਾਂ ਪੰਜਾਬ ਪੁਲਿਸ ਸਿਕਿਉਰਿਟੀ ਕਰ ਰਹੀ ਹੈ, ਅੰਦਰ ਕਿਹੜੀਆਂ ਹੋਰ ਫੋਰਸਸ ਲੱਗੀਆਂ ਹੋਈਆਂ ਨੇ ਜਿਵੇਂ ਬੀਐਸਐਫ ਵਗੈਰਾ ਤੋਂ ਇਲਾਵਾ?
ਵੀ ਇਹ ਲੱਗੀ ਵੀ ਆ, ਏਆਰਪੀ ਲੱਗੀ ਸਾਡੀ, ਇਹ ਪੁਲਿਸ, ਪੰਜਾਬ ਪੁਲਿਸ ਦਾ ਬਾਹਰਲਾ ਘੇਰਾ ਇੱਦਾਂ ਦਾ ਕੁਛ।
ਜੀ, ਮਤਲਬ ਸੂਬਾ ਪੁਲਿਸ ਜਿਹੜੀ ਬਾਹਰੋਂ ਕਵਰ ਕਰ ਰਹੀ ਹੈ, ਅੰਦਰੋਂ ਬੀਐਸਐਫ ਔਰ ਸੀਆਰਪੀਐਫ ਕਰ ਰਹੀ।
ਹਾਂਜੀ ਹਾਂਜੀ।
ਠੀਕ, ਬਿਲਕੁਲ। ਤਾਂ ਬਿਲਕੁਲ ਜਿਸ ਤਰੀਕੇ ਨਾਲ ਅਸੀਂ ਦੱਸਿਆ ਵੀ ਇਹ ਸਟਰੋਂਗ ਰੂਮ ਬਣਾਇਆ ਗਿਆ, ਇੱਥੇ ਸਾਰੀਆਂ ਈਵੀਐਮ ਮਸ਼ੀਨਾਂ ਜਿਹੜੀਆਂ ਨੇ ਉਹਨਾਂ ਨੂੰ ਰੱਖਿਆ ਗਿਆ। ਹਾਲਾਂਕਿ ਲਗਭਗ ਪੂਰੇ ਪੰਜਾਬ ਦੇ ਵਿੱਚ ਪੰਦਰਾਂ ਹਜ਼ਾਰ ਤੋਂ ਜ਼ਿਆਦਾ ਸਿਕਿਉਰਿਟੀ ਫੋਰਸਸ ਜਿਹੜੇ ਪੰਜਾਬ ਪੁਲਿਸ ਦੇ ਅਧਿਕਾਰੀ ਨੇ ਉਹ ਲੱਗੇ ਹੋਏ ਨੇ, ਔਰ ਬਾਕੀ ਜਿਹੜੇ ਸੂਬਿਆਂ ਤੋਂ ਪੁਲਿਸ ਫੋਰਸ ਪਹੁੰਚੀ ਹੈ ਔਰ ਇਸ ਵਿੱਚ ਸੀਆਰਪੀਐਫ ਹੋ ਗਈ, ਸੀਪੀਐਫ ਹੋ ਗਈ ਔਰ ਹੋਰ ਕਈ ਏਜੰਸੀਆਂ ਨੇ ਜਿਹੜੀਆਂ ਉਹ ਸੁਰੱਖਿਆ ਕਰ ਰਹੀਆਂ ਨੇ। ਤਾਂ ਕੱਲ੍ਹ ਸਵੇਰੇ ਅੱਠ ਵਜੇ ਦੀ ਸ਼ੁਰੂਆਤ ਹੋਣੀ ਹੈ, ਅੱਠ ਵਜੇ ਤੋਂ ਬਾਅਦ ਲਗਾਤਾਰ ਗਿਣਤੀ ਜਿਹੜੀ ਕੀਤੀ ਜਾਵੇਗੀ। ਹਰੇਕ ਜਿਹੜਾ ਸਟਰੋਂਗ ਰੂਮ ਹੈ ਜਿੱਥੇ counting ਹੋਣੀ ਹੈ ਉਸ ਦੇ ਵਿੱਚ ਹਾਲ ਲਗਾਇਆ ਗਿਆ ਹੈ, ਚੌਦਾਂ ਟੇਬਲਾਂ ਦਾ ਇੱਕ ਹਾਲ, ਵੱਡਾ ਟੇਬਲ ਬਣਾ ਕੇ ਉਸ ਦੇ ਉੱਪਰ ਸਵੇਰ ਤੋਂ ਹੀ counting ਸ਼ੁਰੂ ਕੀਤੀ ਜਾਊਗੀ। ਔਰ ਉਹੀ ਇਲੈਕਸ਼ਨ ਸਟਾਫ ਜਿਹੜਾ ਜਿਨ੍ਹਾਂ ਵੱਲੋਂ ਇਲੈਕਸ਼ਨ ਡਿਊਟੀ ਲਗਾਈ ਗਈ ਹੈ, ਉਹ ਡੀਐਮ, ਡਿਸਟ੍ਰਿਕਟ ਮੈਜਿਸਟ੍ਰੇਟ ਜਾਂ ਫਿਰ ਕਹਿ ਲਈਏ ਫਿਰ ਡਿਪਟੀ ਕਮਿਸ਼ਨਰ ਵੱਲੋਂ ਡਿਊਟੀ ਲਗਾਈ ਗਈ ਹੈ, ਉਹ ਪੂਰਾ ਸਵੇਰ ਤੋਂ ਹੀ ਇਸ counting ਦੇ ਵਿੱਚ ਹਿੱਸੇਦਾਰੀ ਪਾਉਣਗੇ ਔਰ ਕੱਲ੍ਹ ਨੂੰ ਹੀ ਵੋਟਾਂ ਦੀ ਗਿਣਤੀ ਜਿਹੜੀ ਮੁਕੰਮਲ ਕੀਤੀ ਜਾਣੀ ਹੈ।
ਕੈਮਰਾ ਪਰਸਨ ਗਣੇਸ਼ ਦੇ ਨਾਲ ਮਨਜੋਤ ਸਿੰਘ ਕੰਗ, dainiksavera ਟੀਵੀ, ਖਰੜ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।